ਲਓ ਵੀ ਪਹਿਲਾਂ ਹੁਣ ਮੇਰੇ ਚੌਲ ਆ ਜਿਹੜੇ ਉਹ ਬਣ ਗਏ ਹੈਗੇ। ਪਹਿਲਾਂ ਮੈਂ ਇਹਨਾਂ ਨੂੰ ਕੱਢਦੀ ਹੈਗੀ। ਇਹਨਾਂ ਨੂੰ ਨਾ ਬਸ ਹੁਣ ਪਾਣੀ ਹੈਗਾ ਨਾ ਇਹ ਉਹਦੇ 'ਚ ਛਾਨਣੀ 'ਚ ਕੱਢ ਕੇ ਰੱਖ ਦਿੰਨੇ ਆਗੇ ਤੇ ਠਰ ਜਾਣਗੇ ਤੇ ਫਿਰ ਉਦੋਂ ਖਾ ਲੈਣਗੇ। ਪਾਣੀ ਕੱਢ ਕੇ ਨਾ ਇਹਨਾਂ ਦਾ ਸਵਾਦ ਬਣਦੇ ਹੈਗੇ, ਕੱਲੇ ਕੱਲੇ ਹੋ ਜਾਂਦੇ ਜਦੋਂ ਆਪਾਂ ਇਹਨਾਂ ਦਾ ਪਾਣੀ ਕੱਢ ਦਿੰਨੇ ਆ ਚੌਲਾਂ ਦਾ। ਜੇ ਆਪਾਂ ਊਂ ਬਣਾਉਣ ਊਂ ਰੱਖਦੇ ਹਾਂ ਉਵੇਂ ਵਧੀਆ ਜਿਹੇ ਨਹੀਂ ਬਣਦੇ ਹੈਗੇ ਗੇ। ਮਤਲਬ ਜਿਹੜੇ ਆਪਾਂ ਕਹਿੰਦੇ ਨਾ ਪੱਕੇ ਚੌਲ ਆ, ਇਹ ਇੱਕ ਤਾਂ ਹੁੰਦੇ ਬਨਾਸਪਤੀ ਚੌਲ, ਇੱਕ ਹੁੰਦੇ ਪੱਕੇ ਚੌਲ ਜਿਹੜੇ ਭਈਆ ਚੌਲ ਵੱਜਦੇ ਹੈਗੇ। ਤੇ ਉਹ ਚੌਲ ਆ ਨਾ ਆਪਾਂ ਮਤਲਬ ਇਸ ਤਰ੍ਹਾਂ ਉਬਾਲ ਕੇ ਜੇ ਬਣਾਏ ਜਾਣ ਪੱਕੇ ਚੌਲ ਤਾਂ ਇਕੱਲੇ ਇਕੱਲੇ ਰਹਿੰਦੇ ਹੈਗੇ, ਐਂ ਮਤਲਬ ਜੁੜਦੇ ਜੇ ਨਹੀਂ ਇਹ। ਸੋ ਇੱਧਰ ਮੇਰੇ ਬੱਚੇ ਵੀ ਆ ਗਏ ਸੀਗੇ ਖੇਡ ਖੂਡ ਕੇ, ਤੇ ਮੈਂ ਬਸ ਚੌਲ ਬਣਾਤੇ ਆ, ਸਬਜ਼ੀ ਉੱਧਰ ਬਣ ਜੂਗੀ। ਪਹਿਲਾਂ ਮੈਂ ਚੱਕਦੀ ਹਾਂ ਸਾਰੇ ਕੱਪੜੇ ਕੁੱਪੜੇ, ਹਜੇ ਵਰਦੀ ਬੱਚਿਆਂ ਦੀ ਪ੍ਰੈਸ ਕਰਨ ਵਾਲੀ ਪਈ ਹੈਗੀ। ਹੁਣ ਤਾਂ ਨਾ ਜਿਹੜਾ ਸਵੇਰੇ ਬਈ ਟਾਈਮ ਹੁੰਦਾ ਨਾ, ਮਤਲਬ ਜਿਹੜਾ ਹਨੇਰਾ ਹੁੰਦਾ ਹੈਗਾ ਹੁਣ ਤਾਂ ਬਹੁਤ ਜ਼ਿਆਦਾ, ਮਤਲਬ ਬੰਦਾ ਜੇ ਜਿਹੜਾ ਜਿਹੜੇ ਮੰਨ ਲਓ ਚਾਰ ਵਜੇ ਉੱਠਦੇ ਸੀਗੇ, ਉਹ ਉਹ ਸਾਢੇ ਕੁ ਚਾਰ ਵਜੇ ਉੱਠ ਕੇ ਬਸ ਆਪਦਾ ਕੰਮ ਨਿਬੇੜ ਸਕਦੇ, ਜਾਣੀ ਕਿ ਜਿੰਨੇ ਜਿਹੜੇ ਤਿੰਨ ਵਜੇ ਉੱਠਦੇ ਸੀ ਉਹ ਸਾਢੇ ਤਿੰਨ ਵਜੇ ਉੱਠ ਕੇ ਨਿਬੇੜ ਸਕਦੇ ਆ ਨਾ। ਤੇ ਬਾਹਲੀ ਸੰਧਿਆ ਮਤਲਬ ਉੱਠਣ ਦਾ ਇੰਨਾ, ਹਾਂ ਜਿਹੜੇ ਪਾਠ ਕਰਦੇ ਆ ਉਹ ਤਾਂ ਬਈ ਦੋ ਇੱਕ ਡੇਢ ਦੋ ਵਜੇ ਉੱਠ ਕੇ ਜਿਨ੍ਹਾਂ ਨੇ ਪਾਠ ਕਰਨਾ ਉਹ ਤਾਂ ਬਹਿ ਜਾਂਦੇ ਆ ਹਨਾ। ਤੇ ਵਧੀਆ ਸਾਰਿਆਂ ਨੂੰ ਪਾਠ ਜ਼ਰੂਰ ਕਰਨਾ ਚਾਹੀਦਾ ਗਾ, ਭਾਵੇਂ ਤੁਸੀਂ ਲੇਟ ਉੱਠਦੇ ਆ ਤਾਂ ਲੇਟ ਵੀ ਪਾਠ ਜ਼ਰੂਰ ਕਰੋ, ਭਾਵੇਂ ਵਾਹਿਗੁਰੂ ਵਾਹਿਗੁਰੂ ਕਰ ਲਓ ਤੇ ਪੰਜ ਪੌੜੀਆਂ ਜਪੁਜੀ ਸਾਹਿਬ ਦੀਆਂ ਕਰ ਲਓ, ਯਾਨੀ ਕਿ ਦਿਨ ਦੀ ਸ਼ੁਰੂਆਤ ਜਿਹੜੀ ਤੁਸੀਂ ਬੈੱਡ 'ਤੇ ਬੈਠ ਕੇ ਨਾ ਵਾਹਿਗੁਰੂ ਵਾਹਿਗੁਰੂ ਕਰਕੇ ਵੀ ਕਰ ਸਕਦੇ ਹੋਗੇ। ਤੇ ਰੱਬ ਦਾ ਧੰਨਵਾਦ ਜ਼ਰੂਰ ਕਰੋ ਜਿਨ੍ਹਾਂ ਨੇ ਤੁਹਾਡਾ ਜਿਹੜਾ ਦਿਨ ਬੀਤ ਗਿਆ ਉਹ ਚੰਗਾ ਲੰਘਿਆ, ਤੁਸੀਂ ਰਾਤ ਚੰਗੀ ਲੰਘੀ ਆ, ਨਵੇਂ ਦਿਨ ਦੀ ਜਿਹੜੀ ਸ਼ੁਰੂਆਤ ਹੋਈ ਹੈਗੀ, ਤਾਂ ਇਸ ਲਈ ਸ਼ੁਕਰਾਨਾ ਜ਼ਰੂਰ ਕਰੋ, ਕਿਉਂਕਿ ਬਹੁਤ ਦੁਨੀਆ ਜਿਨ੍ਹਾਂ ਨੂੰ ਸਵੇਰ ਜਿਹੜੀ ਆ ਨਾ ਉਹ ਨਸੀਬ ਨਹੀਂ ਹੁੰਦੀ ਹੁੰਦੀ ਗੀ। ਸੋ ਇਸ ਲਈ ਰੱਬ ਦਾ ਸ਼ੁਕਰਾਨਾ ਨਾ ਕ- ਕਰਨਾ ਕਦੇ ਨਾ ਭੁੱਲੋ, ਕਿਉਂਕਿ ਜੋ ਕੁਛ ਵੀ ਹੋ ਰਿਹਾ ਨਾ ਦੁਨੀਆ ਤੇ, ਬਹੁਤ ਹੀ ਮਤਲਬ ਬਹੁਤ ਕੁਛ ਹੋ ਰਿਹਾ ਯਾਰ, ਕੀ ਕੀ ਆਪਾਂ ਹਨਾ ਕਿੱਥੇ ਕਿੱਥੇ ਦੁਨੀਆ ਨਾਲ ਉਹ ਕਰਾਂਗੇ। ਬਸ ਜਿਹੜਾ ਰੱਬ ਦਾ ਨਾਂ ਲਊਗਾ ਉਹੀ ਮਤਲਬ ਕਾਮਯਾਬ ਹੈਗਾ। ਤੁਸੀਂ ਇੱਕ ਜੇ ਇੱਕ ਵਾਰ ਇੱਕ ਨਾ ਮੈਂ ਇੱਕ ਗੱਲ ਹੋਰ ਕਹਿੰਦੀ, ਚਲੋ ਮੇਰਾ ਜਿਹੜਾ ਕੰਮ ਉਹ ਤਾਂ ਹੁੰਦਾ ਹੀ ਰਹੂਗਾ, ਸਫਾਈ ਵੀ ਮੈਂ ਕਰ ਲੂੰਗੀ।
ਪਰ ਮੈਂ ਨਾ ਇੱਕ ਗੱਲ ਜ਼ਰੂਰ ਕਵਾਂਗੀ ਵੀ ਜਿਹੜਾ ਬੰਦਾ ਪਾਠ ਕਰਦਾ ਨਾ, ਉਹਦੇ ਵਿੱਚ ਨਾ ਇੱਕ ਅਲੱਗ ਹੀ ਐਨਰਜੀ ਹੋਊਗੀ। ਜਿਹੜਾ ਸਵੇਰੇ ਸੰਦਿਆ ਉੱਠਦਾ ਏ, ਮੈਂ ਇਹ ਗੱਲ ਮੈਂ ਤੁਹਾਡੇ ਨਾਲ ਖੜ੍ਹ ਕੇ ਕਰਨਾ ਚਾਹੂੰਗੀ, ਜਿਹੜਾ ਬੰਦਾ ਸਵੇਰੇ ਸੰਦਿਆ ਉੱਠ ਕੇ ਪਾਠ ਕਰਦਾ ਏ, ਸ਼ਾਇਦ ਮੇਰੇ ਇੱਧਰੋਂ ਨਾ ਲਾਈਟ ਪੈਂਦੀ ਆ, ਸਵੇਰੇ ਉੱਠ ਕੇ ਜਿਹੜਾ ਬੰਦਾ ਪਾਠ ਕਰਦਾ ਨਾ, ਉਹਦਾ ਦਿਨ ਆ ਨਾ ਜਿਹੜਾ ਉਹ ਬਹੁਤ ਸੋਹਣਾ ਬਤੀਤ ਹੁੰਦਾ ਗਾ। ਉਹ ਬੰਦਾ ਨਾ ਅਲੱਗ ਹੀ ਦਿਖੂਗਾ ਤੁਹਾਨੂੰ, ਉਹ ਬੰਦਾ ਨਾ ਕਿਸੇ ਨਾਲ ਰਲ ਹੀ ਨਹੀਂ ਸਕਦਾ ਹੈਗਾ ਗਾ। ਭਾਵੇਂ ਜਿੰਨਾ ਮਰਜ਼ੀ ਕੰਮ ਹੋਵੇ, ਉਹ ਬੰਦੇ ਨੇ ਟਾਈਮ ਕੱਢ ਹੀ ਲੈਣਾ ਹੁੰਦਾ। ਪਰ ਜਿਹਨੇ ਮਨੋਂ ਮਾਰਿਆ ਹੀ ਹੋਇਆ ਗਾ ਵੀ ਮੈਂ ਪਾਠ ਕਰਨਾ ਨਹੀਂ ਹੈਗਾ ਜਾਂ ਮੈਂ ਮੱਥਾ ਨਹੀਂ ਟੇਕਣਾ, ਉਹ ਬੰਦੇ ਦਾ ਕਦੇ ਟਾਈਮ ਨਿਕਲ ਹੀ ਨਹੀਂ ਸਕਦਾ ਗਾ। ਸੋ ਜੇ ਇੱਕ ਵਾਰੀ ਸੋਚੋ, ਚਲੋ ਮੰਨ ਲਓ ਆਪਾਂ ਇੱਕ ਦਿਨ ਪਹਿਲਾਂ ਸੋਚ ਲਿਆ ਵੀ ਆਪਾਂ ਸਵੇਰੇ ਉੱਠਾਂਗੇ, ਦੂਸਰੇ ਦਿਨ ਨਹੀਂ ਉੱਠਿਆ ਗਿਆ ਨਾ, ਤਾਂ ਤੀ- ਦੂਜੇ ਦਿਨ ਤੁਸੀਂ ਹੋਰ ਪੱਕਾ ਇਰਾਦਾ ਕਰੋਗੇ ਵੀ ਅੱਜ ਉੱਠਣਾ ਹੀ ਉੱਠਣਾ, ਤੁਹਾਡੇ ਤੋਂ ਫੇਰ ਨਹੀਂ ਉੱਠਿਆ ਗਿਆ। ਤੇ ਫਿਰ ਤੀਸਰੇ ਦਿਨ ਨਾ ਤੁਹਾਡਾ ਮਨ ਨਾ ਜਿਹੜਾ ਬਹੁਤ ਹੀ ਐਕਟਿਵ ਹੋਊਗਾ, ਤੁਹਾਨੂੰ ਇਹ ਹੋਊਗਾ ਵੀ ਅੱਜ ਕਰਨਾ ਹੀ ਕਰਨਾ, ਤਾਂ ਤੁਸੀਂ ਉਹ ਕੰਮ ਮਤਲਬ ਸਵੇਰੇ ਸੰਧਿਆ ਉੱਠੋਗੇ ਤੇ ਪਾਠ ਜ਼ਰੂਰ ਕਰੋਗੇ। ਤੇ ਹਾਂ ਵੀ ਮੈਂ ਇਹ ਕਹਾਂਗੀ ਵੀ ਪਾਠ ਜ਼ਰੂਰ, ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਿਆ ਕਰੋ। ਮੇਰੀ ਦਿਨ ਦੀ ਸ਼ੁਰੂਆਤ ਜਿਹੜੀ ਹੁੰਦੀ ਆ ਨਾ, ਮੈਂ ਪਹਿਲਾਂ ਉੱਠਦੀ ਹੁੰਦੀ ਸੀ ਤਿੰਨ ਵਜੇ। ਗਰਮੀਆਂ ਦੇ ਵਿੱਚ ਜਿਹੜਾ ਸਮਾਂ ਹੁੰਦਾ ਨਾ, ਜਿਹੜਾ ਹਨੇਰਾ ਜਾਂ ਮਤਲਬ ਸੰਦੇਹੀ ਦਿਨ ਦਾ ਚੜ੍ਹ ਜਾਂਦਾ ਹੈ ਹਨਾ, ਤਾਂ ਆਪਾਂ ਉਸ ਹਿਸਾਬ ਨਾਲ ਉੱਠਦੇ ਹਾਂ। ਹੁਣ ਜਿਹੜਾ ਸਰਦੀਆਂ ਦਾ ਟਾਈਮ ਆ ਨਾ, ਬੰਦਾ ਚਾਰ ਵਜੇ ਉੱਠ ਕੇ ਵੀ ਆਪਦਾ ਆਰਾਮ ਨਾਲ ਪਾਠ ਕਰਕੇ ਆਪਦਾ ਕੰਮ ਨਿਬੇੜ ਸਕਦਾ ਹੈਗਾ ਆਰਾਮ ਨਾਲ। ਮਤਲਬ ਦਿਨ ਹੁਣ ਦੇਖ ਲਓ ਸੱਤ ਵੱਜ ਜਾਂਦੇ, ਪੂਰਾ ਕਲੀਅਰ ਜਿਹੜਾ ਦਿਨ ਚੜ੍ਹਦਾ ਨਾ, ਵੀ ਪੌਣੇ ਕੁ ਸੱਤ ਕੁ ਦਾ ਟਾਈਮ ਹੁੰਦਾ ਗਾ, ਵੀ ਉਦੋਂ ਵਧੀਆ ਕਲੀਅਰ ਦਿਨ ਚੜ੍ਹਦਾ ਗਾ। ਤੇ ਇਸ ਲਈ ਵੀ ਪਾਠ ਜ਼ਰੂਰ ਕਰੋ ਜਿੰਨਾ ਹੋ ਹੋ ਸਕੇ ਹਨਾ, ਵੀ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ। ਤੇ ਇਹ ਕੰਮ ਤਾਂ ਹੁੰਦੇ ਹੀ ਰਹਿਣੇ ਆ, ਕੁਛ ਨਹੀਂ ਨਾਲ ਜਾਣਾ ਗਾ। ਤੇ ਆਪਾਂ ਜਿਹੜਾ ਵੀ ਆਪਾਂ ਜ਼ਿੰਦਗੀ ਦੇ ਵਿੱਚ ਚੰਗਾ ਕੰਮ ਕੀਤਾ ਏ ਜਾਂ ਆਪਣਾ ਜੋ ਬੀਜਾਂਗੇ ਆਪਾਂ ਉਹੀ ਵੱਢਾਂਗੇ ਹਨਾ। ਤਾਂ ਇਹ ਨਹੀਂ ਹੈਗਾ, ਤੁਸੀਂ ਇਹ ਨਾ ਸੋਚੋ ਵੀ ਅਸੀਂ ਕਿਸੇ ਲਈ ਕਰਦੇ ਆਂਗੇ, ਕਿਸੇ ਲਈ ਕੋਈ ਕੁਛ ਨਹੀਂ ਕਰਦਾ। ਜੋ ਵੀ ਬੰਦਾ ਕੰਮ ਕਰਦਾ ਜਾਂ ਪਾਠ ਕਰਦਾ ਜਾਂ ਕੁਛ ਵੀ ਕਰਦਾ, ਉਹ ਤੁਹਾਡੇ ਕਰਮਾਂ ਦੇ ਵਿੱਚ ਹੀ ਲਿਖਿਆ ਜਾਊਗਾ, ਉਹ ਦੂਸਰੇ ਦੇ ਨਾਲ ਨਹੀਂ ਲਿਖਿਆ ਜਾਂਦਾ, ਕਿਉਂਕਿ ਆਪਣੇ ਨਾਲ ਕੋਈ ਨਹੀਂ ਆਉਂਦਾ ਗਾ ਤੇ ਨਾ ਹੀ ਕੋਈ ਜਾਂਦਾ ਹੈਗਾ। ਇਕੱਲਿਆਂ ਨੇ ਆਉਂਦੇ ਆ ਤੇ ਇਕੱਲੇ ਹੀ ਜਾਂਦੇ ਆ। ਸੋ ਪਾਠ ਜ਼ਰੂਰ ਕਰਿਆ ਕਰੋ। ਵੀ ਮੇਰੀਆਂ ਨਾ ਵੀਡੀਓ ਡੇਲੀ ਆਉਂਦੀਆਂ ਹੈਗੀਆਂ, ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ। ਕਈ ਵਾਰ ਨਾ ਹੁੰਦਾ ਜਿਹੜਾ ਟਾਈਮ ਵੀ ਆਪਾਂ ਕਿਸੇ ਨੂੰ ਆਪਣਾ ਦੁੱਖ ਸਾਂਝਾ ਨਹੀਂ ਕਰ ਸਕਦੇ ਹੁੰਦੇਗੇ, ਬੰਦਾ ਨਾ ਹਾਲਾਤਾਂ ਨਾਲ ਲੜ ਲੜ ਕੇ ਸੋਚਦਾ ਵੀ ਮੈਂ ਆਹ ਕੰਮ ਨੂੰ ਐਂ ਕਰੂੰਗਾ, ਤੇ ਜਦੋਂ ਸਪੋਰਟ ਮਿਲਦੀ ਹੋਵੇ ਨਾ ਤੇ ਫਿਰ ਉਹਦਾ ਹੌਸਲਾ ਦੁੱਗਣਾ ਹੋ ਜਾਂਦਾ। ਸੋ ਮੈਂ ਬੇਨਤੀ ਜ਼ਰੂਰ ਕਰੂੰਗੀ ਕਿ ਮੇਰੇ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਮੇਰੇ ਨਾਲ ਮੇਰੇ ਨੂੰ। ਹੋ ਸਕਦਾ ਵੀ ਤੁਹਾਡੇ ਇੱਕ ਸਬਸਕ੍ਰਾਈਬਰ ਨੇ ਮੇਰੀ ਜ਼ਿੰਦਗੀ ਬਦਲ ਦੇਣੀ ਆ। ਇਹ ਨਹੀਂ ਹੈਗਾ ਕਿ ਮੇਰੀ ਜ਼ਿੰਦਗੀ 'ਚ ਪੈਸਾ ਆ ਜਾਊਗਾ, ਇਹ ਨਹੀਂ। ਪੈਸਾ ਤਾਂ ਵੇਖੋ ਜਿਹਦੇ ਕਰਮਾਂ 'ਚ ਜਿੰਨਾ ਲਿਖਿਆ ਆ ਹੀ ਜਾਣਾ ਗਾ, ਪਰ ਨਾ ਹੋ ਸਕਦਾ ਵੀ ਮੇਰੀ ਜ਼ਿੰਦਗੀ 'ਚ ਕੁਛ ਚੇਂਜ ਹੋ ਜਾਵੇ, ਵੀ ਕੋਈ ਮੈਨੂੰ ਰਾਹ ਮਿਲ ਜਾਵੇ ਕਿ ਵੀ ਆਹ ਬੰਦੇ ਨੂੰ ਇਸ ਤਰ੍ਹਾਂ ਆਪਾਂ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਲਾਉਣਾ ਹੈ ਇਸ ਤਰ੍ਹਾਂ। ਮਤਲਬ ਜਿਹੜੇ ਮੇਰੀ ਵੀਡੀਓ ਜਿਹੜੇ ਮੇਰੇ ਚੈਨਲ ਤੇ ਪਹਿਲਾਂ ਮੇਰੀਆਂ ਵੀਡੀਓ ਦੇਖਦੇ ਆ, ਉਹ ਮੈਂ ਅੱਗੇ ਪਹਿਲਾਂ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਗਾ ਵੀ ਜੇ ਲਾਈਫ ਪ੍ਰੋਬਲਮ ਹੋਵੇ ਨਾ ਤਾਂ ਕਿਸ ਤਰ੍ਹਾਂ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਹਮਣਾ ਕਰਨਾ ਚਾਹੀਦਾ। ਕਦੇ ਵੀ ਮੁਸ਼ਕਲਾਂ ਤੋਂ ਡਰੋ ਨਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਵਧਦੇ ਜਾਓ। ਜ਼ਿੰਦਗੀ ਹੈ ਨਾ ਜਿਹੜੀ, ਬਹੁਤ ਕੁਛ ਹੁੰਦਾ ਏ। ਜਿਹੜਾ ਆਪਣਾ ਬਚਪਨ ਹੁੰਦਾ ਨਾ, ਉਹ ਬਹੁਤ ਵਧੀਆ ਹੁੰਦਾ, ਪਰ ਜਿਹੜੀ ਜਿੰਨਾ ਟਾਈਮ ਆਪਾਂ ਆਪਣੇ ਮਾਂ ਪਿਓ ਦੇ ਘਰੇ ਆ ਨਾ, ਆਪਾਂ ਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ ਬਈ। ਮਾਂ ਪਿਓ ਦੇ ਸਿਰ ਤੇ ਜਿਹੜੀ ਐਸ਼ ਲਈ ਹੋਵੇ ਨਾ, ਉਹ ਬੇਗਾਨੇ ਘਰੇ ਨਹੀਂ ਉਨੀ ਐਸ਼ ਮਿਲਦੀ ਹੈਗੀ ਗੀ। ਹਾਂ, ਜੇ ਬੇਗਾਨਾ ਮਾਂ ਪਿਓ ਮਤਲਬ ਸਾਥ ਦੇਵੇ ਨਾ ਤੇ ਦਿਨ ਵਧੀਆ ਲੱਗਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਘਾਟ ਜ਼ਰੂਰ ਰਹਿੰਦੀ ਹੈਗੀ। ਤੇ ਅੱਜ ਦੇ ਮੇਰੀਆਂ ਵੀਡੀਓ ਇਹ ਮਤਲਬ ਸੀਗੀ ਇੰਨਾ ਹੀ, ਤੇ ਉਮੀਦ ਕਰਦੀ ਹਾਂ ਸਾਰਿਆਂ ਨੂੰ ਮੇਰੀ ਅੱਜ ਦੀ ਜਿਹੜੀ ਵੀਡੀਓ ਬਲੌਗ ਮੇਰਾ ਪਸੰਦ ਆਇਆ ਹੋਊਗਾ। ਤੇ ਮੈਂ ਦੇਖੋ ਹੁਣ ਮੈਂ ਇੱਧਰ ਚੌਲ ਬਣਾਏ ਸੀਗੇ, ਮੈਂ ਤੁਹਾਨੂੰ ਦੱਸਿਆ ਮੈਂ ਉੱਧਰ ਕੱਢੇ ਹੈਗੇ। ਇਸ ਤਰ੍ਹਾਂ ਮੈਂ ਪਾਣੀ ਪਹਿਲਾਂ ਚੌਲ ਉਬਾਲੇ ਸੀਗੇ ਤੇ ਪਾਣੀ ਕੱਢਤਾ ਸੀਗਾ, ਤੇ ਉੱਧਰ ਮੇਰੀ ਸਬਜ਼ੀ ਬਣਨੀ ਧਰੀ ਹੋਈ ਹੈਗੀ। ਟਾਈਮ ਹੋਇਆ ਵਾ ਛੇ ਕੁ ਵਜੇ ਦਾ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਮੇਰੇ ਅੱਗੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਮੇਰੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਤੇ ਮੈਂ ਨਾ ਪਸ਼ੂਆਂ ਦਾ ਕੰਮ ਵੀ ਕਰਦੀ ਹੈਗੀ ਤੇ ਇੱਧਰਲਾ ਕੰਮ ਵੀ ਮੇਰਾ ਸਾਂਭਦੀ ਹੈਗੀ। ਵੈਸੇ ਪਹਿਲਾਂ ਸਾਡੇ ਮੰਮੀ ਰੋਟੀ ਬਣਾਉਂਦੇ ਨਹੀਂ ਹੁੰਦੇ ਸੀ, ਹੁਣ ਬਣਾਉਣ ਲੱਗ ਗਏ, ਮੈਨੂੰ ਕੁਛ ਕੁ ਸੌਖਾ ਹੋ ਗਿਆ ਕੰਮ ਦਾ। ਤੇ ਹੁਣ ਮੈਂ ਉੱਧਰ ਪਸ਼ੂਆਂ ਦਾ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰੂੰਗੀ, ਆਪਣੇ ਪਸ਼ੂਆਂ ਦੀਆਂ ਵੀਡੀਓ ਵੀ ਆਇਆ ਕਰਨਗੀਆਂ। ਤੇ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਪੋਰਟ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਸਾਰਿਆਂ ਨੂੰ ਬਾਏ ਬਾਏ ਜੀ।